ਸਾਰਿਆਂ ਨੂੰ ਇਹ ਗੱਲ ਸਮਝ ਲੱਗ ਚੁੱਕੀ ਹੈ ਕਿ ਸੰਜੀਵ ਅਰੋੜਾ ਜੀ ਵਰਗਾ ਵਧੀਆ ਕੈਂਡੀਡੇਟ ਉਹਨਾਂ ਨੂੰ ਨਹੀਂ ਮਿਲ ਸਕਦਾ।
ਹੂੰ
ਇਹੀ ਆਲਵੇਜ਼ ਉਹਨਾਂ ਦਾ ਫੋਕਸ ਹੁੰਦਾ ਪੋਜ਼ਿਟਿਵ ਗੱਲਾਂ ਦੇ ਉੱਤੇ, ਪੋਜ਼ਿਟਿਵ ਚੀਜ਼ਾਂ ਦੇ ਉੱਤੇ, ਬਾਕੀ ਗੱਲਾਂ ਦਾ ਉਹ ਖਿਆਲ ਹੀ ਨਹੀਂ ਰੱਖਦੇ।
ਹੈ।
ਬਟ ਆਮ ਆਦਮੀ ਪਾਰਟੀ ਇੱਕ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ ਹੈ। They are basically a social activist, ਔਰ ਸੋਸ਼ਲ ਐਕਟਿਵਿਸਟ ਜਿੰਨੇ ਵੀ ਹੁੰਦੇ ਆ, ਉਹ ਦਿਲੋਂ ਸੋਚਦੇ ਆ।
ਹੂੰ ਹੂੰ
They are like ਉਹ ਔਨ the spot ਕੰਮ ਕਰਾਉਂਦੇ ਆ, ਕਿਸੇ ਦਾ ਵੀ ਕੋਈ ਉਹਦੇ ਵਿੱਚ ਕੋਈ ਡਿਪਲੋਮੇਸੀ ਨਹੀਂ ਹੈਗੀ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹੀ ਜਿਹੀ ਪਾਰਟੀ ਦੁਬਾਰਾ ਮੈਨੂੰ ਲੱਗਦਾ Punjab ਦੇ ਵਿੱਚ ਇਹਨਾਂ ਨੂੰ ਲੱਭਣੀ ਨਹੀਂ ਹੈ ਕਿ ਇਸ ਤੋਂ ਵਧੀਆ ਕੀ ਗੱਲ ਹੋ ਸਕਦੀ ਵੀ ਜਦੋਂ ਤੁਹਾਨੂੰ ਇੰਨਾ ਵਧੀਆ ਲੀਡਰ ਮਿਲ ਰਿਹਾ ਹੈ।
ਹੂੰ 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 ਹੈ
ਇੱਕ ਬੰਨੇ ਸੰਤ ਹੈ, ਇੱਕ ਬੰਨੇ ਦੂਜੇ ਬੰਦੇ ਨੇ ਗੁੰਡਾ, ਤੁਸੀਂ ਆਪੇ ਚੂਜ਼ ਕਰ ਲਓ ਵੀ whom you gonna give your precious vote.
ਹੈ ਜੀ। ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ। ਨਾਮਜ਼ਦਗੀ ਦਾ ਦੌਰ ਹੁਣ ਖਤਮ ਹੋ ਚੁੱਕਿਆ ਹੈ, ਹੁਣ ਸਿੱਧੀ ਟੱਕਰ ਜਿਹੜੀ ਹੈ ਸਾਰੀ ਪਾਰਟੀਆਂ ਦੀ ਆਪਸ ਦੇ ਵਿੱਚ ਹੋ ਰਹੀ ਹੈ। ਹਰੇਕ ਪਾਰਟੀ ਆਪਣੇ ਸਟਾਰ ਪ੍ਰਚਾਰਕ ਵੀ ਸੂਚੀ ਜਾਰੀ ਕਰ ਰਹੀ ਹੈ ਕਿ ਉਹ ਆ ਕੇ ਲੁਧਿਆਣੇ ਦੇ ਵਿੱਚ ਹਲਕਾ ਵੈਸਟ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਕਾਂਗਰਸ ਆਪਣੀ ਲਿਸਟ ਜਾਰੀ ਕਰ ਚੁੱਕੀ ਹੈ, ਆਮ ਆਦਮੀ ਪਾਰਟੀ ਜਾਰੀ ਕਰ ਚੁੱਕੀ ਹੈ ਤੇ ਹੁਣ ਸਾਰੇ ਲੀਡਰ ਜਿਹੜੇ ਨੇ ਉਹਨਾਂ ਨੇ ਤਾਕਤ ਆਪਣੀ ਹਲਕਾ ਵੈਸਟ ਦੇ ਵਿੱਚ ਲਗਾਈ ਹੋਈ ਹੈ। ਸਾਰੀਆਂ ਪਾਰਟੀਆਂ ਦੀ ਲੀਡਰਸ਼ਿਪ ਲੁਧਿਆਣੇ ਦੇ ਵਿੱਚ ਬੈਠੀ ਹੈ ਤਾਂ ਕਿ ਉਹ ਆਪਣੇ ਉਮੀਦਵਾਰ ਨੂੰ ਜਿਤਾ ਸਕਣ। ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਸੋਨੀਆ ਮਾਨ ਜੀ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਮੈਮ, ਲੁਧਿਆਣੇ ਦੇ ਵਿੱਚ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਹੁਣ ਪ੍ਰਚਾਰ ਕਰਦੇ ਆ, ਕੀ ਮਾਹੌਲ ਦੇਖ ਰਹੇ ਹੋ?
It's been 3 days ਮੈਂ ਲੁਧਿਆਣੇ ਦੇ ਵਿੱਚ ਹਾਂ ਔਰ ਲੁਧਿਆਣੇ 'ਚ ਬਹੁਤ ਵਧੀਆ ਮਾਹੌਲ ਹੈ।
ਹੂੰ
ਸੋ ਸਾਰਿਆਂ ਨੂੰ ਇਹ ਗੱਲ ਸਮਝ ਲੱਗ ਚੁੱਕੀ ਹੈ ਕਿ ਸੰਜੀਵ ਅਰੋੜਾ ਜੀ ਵਰਗਾ ਵਧੀਆ ਕੈਂਡੀਡੇਟ ਉਹਨਾਂ ਨੂੰ ਨਹੀਂ ਮਿਲ ਸਕਦਾ, ਕਿਉਂਕਿ if you compare Sanjeev Arora ji with somebody other, ਤੇ ਇਸ 'ਚ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ।
ਹੂੰ ਹੂੰ ਜੀ।
You can see, ਜਿਹੜਾ ਇਨਸਾਨ ਸੰਜੀਵ ਅਰੋੜਾ ਜੀ ਜੇ 14 ਤੋਂ 15 ਕਰੋੜ ਰੁਪਏ ਦਾ ਇੰਜੈਕਸ਼ਨ ਕਿਸੇ ਬੱਚੇ ਦੀ ਜਾਨ ਬਚਾਉਣ ਵਾਸਤੇ ਲਾ ਸਕਦੇ ਆ, ਮੈਨੂੰ ਉਦੋਂ ਪੋਲਿਟਿਕਸ 'ਚ ਵੀ ਨਹੀਂ ਸੀਗੇ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਬੰਦਾ ਉਹਨਾਂ ਦੇ ਸਾਹਮਣੇ ਸਟੈਂਡ ਵੀ ਕਰ ਸਕਦਾ ਹੈ।
ਹੂੰ ਹੂੰ ਹੂੰ
ਐਂਡ ਜੇ ਉਹ ਬੰਦੇ ਦੀ ਇੰਨੀ ਵਧੀਆ ਸੋਚ ਹੈ, ਔਰ ਇਨਫੈਕਟ ਤੁਸੀਂ ਨੋਟਿਸ ਵੀ ਕੀਤਾ ਹੋਣਾ, ਵੈਦਰ ਉਹਨਾਂ ਦੇ ਬਾਰੇ ਕੋਈ ਵੀ ਕੋਈ ਗੱਲ ਕਰਦਾ, he ignores that.
ਹੂੰ
ਹੀ ਆਲਵੇਜ਼ ਉਹਨਾਂ ਦਾ ਫੋਕਸ ਹੁੰਦਾ ਪੋਜ਼ਿਟਿਵ ਗੱਲਾਂ ਦੇ ਉੱਤੇ, ਪੋਜ਼ਿਟਿਵ ਚੀਜ਼ਾਂ ਦੇ ਉੱਤੇ, ਬਾਕੀ ਗੱਲਾਂ ਦਾ ਉਹ ਖਿਆਲ ਹੀ ਨਹੀਂ ਰੱਖਦੇ।
ਹੈ। ਮੈਮ, ਕਿਹੜੇ ਮੁੱਦਿਆਂ ਦੀ ਗੱਲ ਹੋ ਰਹੀ ਹੈ ਵੈਸਟ ਦੇ ਵਿੱਚ? ਤੁਸੀਂ ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕਿਹੜੇ ਮੁੱਦਿਆਂ ਦੀ ਗੱਲ ਹੋ ਰਹੀ ਹੈ? ਲੋਕਾਂ ਨੂੰ ਕੀ ਲੱਗਦਾ ਕਿਹੜੇ ਉਹਨਾਂ ਦੇ ਕੰਮ ਹੋਏ ਜਾਂ ਕਿਹੜੇ ਰਹਿ ਗਏ?
ਦੇਖੋ ਜੀ, ਬਾਕੀ ਜਿੰਨੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ, ਉਹ ਆਲਵੇਜ਼ ਕੀ ਕਰਦੀਆਂ ਨੇ, ਪੋਲਿਟਿਕਸ ਕਰਦੀਆਂ ਨੇ ਵੀ ਲੋਕਾਂ ਨੂੰ ਗਿਣਾ ਤੇ ਕੰਮ ਵੀ ਇਹ ਤੁਹਾਡੇ ਕਰਾ ਦਾਂਗੇ ਜੀ, ਇਲੈਕਸ਼ਨ ਤੋਂ ਬਾਅਦ ਕਰਾ ਦਾਂਗੇ।
ਹੂੰ ਹੂੰ
ਬਟ ਆਮ ਆਦਮੀ ਪਾਰਟੀ ਇੱਕ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ ਹੈ। They are basically a social activist, ਔਰ ਸੋਸ਼ਲ ਐਕਟਿਵਿਸਟ ਜਿੰਨੇ ਵੀ ਹੁੰਦੇ ਆ, ਉਹ ਦਿਲੋਂ ਸੋਚਦੇ ਆ।
ਹੂੰ ਹੂੰ
They are like ਉਹ ਔਨ the spot ਕੰਮ ਕਰਾਉਂਦੇ ਆ, ਕਿਸੇ ਦਾ ਵੀ ਕੋਈ ਉਹਦੇ ਵਿੱਚ ਕੋਈ ਡਿਪਲੋਮੇਸੀ ਨਹੀਂ ਹੈਗੀ।
ਹੂੰ
ਵੈਦਰ ਤੁਸੀਂ ਦੇਖੋ, ਸਾਡੇ ਮਾਨ ਸਾਹਿਬ ਨੇ ਔਰ ਸੰਜੀਵ ਅਰੋੜਾ ਜੀ ਨੇ ਜਿਹੜੀਆਂ ਰਜਿਸਟਰੀਜ਼ ਕਰਵਾਈਆਂ ਨੇ ਲਾਲ ਲਕੀਰ ਦੇ ਅੰਦਰ ਜਿਨ੍ਹਾਂ ਦੇ ਘਰ ਸੀਗੇ, ਮੈਂ ਕਿਹਾ ਉਹ ਬਹੁਤ ਵੱਡੀ ਗੱਲ ਹੈ, ਠੀਕ ਹੈ ਨਾ?
ਹੂੰ ਜੀ। ਹੂੰ
ਉਹ ਕਰੋੜਾਂ ਦੀ ਜਾਇਦਾਦ ਆ ਅੱਜ ਲੁਧਿਆਣਾ ਦੇ ਵਿੱਚ।
ਹੂੰ
ਜੇ ਕੋਈ ਹੋਰ ਪਾਰਟੀ ਵਾਲੇ ਹੁੰਦੇ ਨਾ, ਉਹਨਾਂ ਨੇ ਪਤਾ ਕੀ ਕਰਨਾ ਸੀਗਾ? ਉਹਨਾਂ ਨੇ ਕਹਿਣਾ ਛੱਡੋ ਇਹ ਗੱਲ, ਛੱਡੋ, ਤੁਸੀਂ ਕਰਵਾ ਤੇ ਦੇਵਾਂਗੇ, ਬਟ ਪਹਿਲੋਂ ਇਹਨਾਂ ਨੇ ਕਹਿਣਾ ਸੀਗਾ, ਲੋਕਾਂ ਨੂੰ ਕਹਿਣਾ ਸੀਗਾ ਕਿ ਥੋੜ੍ਹਾ ਜਿਹਾ ਸਾਨੂੰ ਟਾਈਮ ਦਿਓ।
ਹੂੰ
ਉੱਥੇ ਸੈਟਿੰਗ ਕਰਨੀ ਸੀਗੀ, 50-50 ਲੱਖ ਰੁਪਏ ਦੇ ਵਿੱਚ ਘਰ ਖਰੀਦ ਲੈਣਾ ਸੀਗਾ, ਉਸ ਤੋਂ ਬਾਅਦ ਉਹੀ ਸਰਕਾਰ ਕੋਲੋਂ ਕਰੋੜਾਂ ਰੁਪਈਆ ਲੈ ਲੈਣਾ ਸੀਗਾ।
ਹੂੰ
ਤੁਸੀਂ ਇੱਥੋਂ ਸਮਝ ਸਕਦੇ ਹੋ ਮਤਲਬ ਟਰਾਂਸਪੇਰੈਂਸੀ ਆਫ ਆਮ ਆਦਮੀ ਪਾਰਟੀ, ਕਿ ਆਮ ਆਦਮੀ ਪਾਰਟੀ ਨੂੰ ਕੋਈ ਲਾਲਚ ਨਹੀਂ ਹੈਗਾ ਕਿਸੇ ਦੇ ਪ੍ਰਤੀ, ਆਮ ਆਦਮੀ ਪਾਰਟੀ ਕਿਸੇ ਦਾ ਹੱਕ ਨਹੀਂ ਮਾਰਦੀ।
ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਆਪਣੇ ਐਮਐਲਏਸ ਦੇ ਉੱਤੇ ਵੀ ਵਿਜੀਲੈਂਸ ਭੇਜਦੀ ਹੈ ਜੇ ਉਹ ਕਰਪਟ ਨੇ।
ਜੀ।
ਆਮ ਆਦਮੀ ਪਾਰਟੀ ਕਰਪਸ਼ਨ ਨੂੰ ਸਪੋਰਟ ਨਹੀਂ ਕਰਦੀ।
ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹੋ ਜਿਹੀ ਪਾਰਟੀ ਦੁਬਾਰਾ ਮੈਨੂੰ ਲੱਗਦਾ Punjab ਦੇ ਵਿੱਚ ਇਹਨਾਂ ਨੂੰ ਲੱਭਣੀ ਨਹੀਂ ਹੈ ਕਿ ਇਸ ਤੋਂ ਵਧੀਆ ਕੀ ਗੱਲ ਹੋ ਸਕਦੀ ਵੀ ਜਦੋਂ ਤੁਹਾਨੂੰ ਇੰਨਾ ਵਧੀਆ ਲੀਡਰ ਮਿਲ ਰਿਹਾ ਹੈ, ਜਿਹੜਾ ਕਿ ਪਾਰਟੀ ਵੀ ਸੋਸ਼ਲ ਐਕਟਿਵਿਜ਼ਮ ਦੇ ਉੱਤੇ ਬਲੀਵ ਕਰਦੀ ਹੈ ਔਰ ਕਰੋੜਾਂ ਰੁਪਏ ਦੀ ਜਾਇਦਾਦ ਲੋਕਾਂ ਨੂੰ ਦੇ ਦਿੱਤੀ, ਹਨਾ, ਜਿਨ੍ਹਾਂ ਦੇ ਰਜਿਸਟਰੀਆਂ ਨਹੀਂ ਹੋ ਸਕਦੀਆਂ ਸੀਗੀਆਂ, ਮੈਨੀਪੂਲੇਸ਼ਨ ਨਹੀਂ ਕੀਤੀ ਕਿਸੇ ਵੀ ਲੈਵਲ ਦੇ ਉੱਤੇ।
ਹੂੰ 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 ਜੀ। ਹੂੰ ਬਿਲਕੁਲ। ਹਾਂ। ਹੂੰ
ਜਿਹੜੀ ਵੀ ਵਾਰਡ ਦੇ ਵਿੱਚ ਕੰਮ ਹੋਣੇ ਚਾਹੀਦੇ ਨੇ, ਇਮੀਡੀਏਟਲੀ ਉਹ ਵਾਰਡ ਦੇ ਵਿੱਚ ਸਾਡੇ ਸਾਰੇ ਮਿਨਿਸਟਰਸ ਲੱਗੇ ਹੋਏ ਨੇ, ਐਮਐਲਏਸ ਲੱਗੇ ਹੋਏ ਨੇ, each and everybody is making sure ਕਿ ਉਹ ਕੰਮ ਹੋਣੇ ਚਾਹੀਦੇ ਆ।
ਹੂੰ ਹੂੰ
ਜਿਵੇਂ ਕਿ ਅਸੀਂ ਸਾਡੀ ਸੱਤਾ 'ਚ ਹਾਂ, ਅਸੀਂ ਸਰਕਾਰ ਹੈ, ਅਸੀਂ ਕੋਈ ਗੁੰਡਾਗਰਦੀ ਨਹੀਂ ਕਰ ਰਹੇ ਇਹਨਾਂ ਵਾਂਗੂ, ਠੀਕ ਹੈ, the way they are behaving.
ਹੂੰ ਹੂੰ
ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ there are two type of politicians.
ਹੂੰ ਹੂੰ
One, they are gundas, ਠੀਕ ਹੈ, they misbehave with people, ਘੁਟਾਲੇ ਕਰਦੇ ਨੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ, ਐਂਡ ਵਨ ਸਾਈਡਡ ਇੱਕ ਇਹੋ ਜਿਹਾ ਇਨਸਾਨ ਹੈ ਜਿਹੜਾ ਬੰਦਾ ਆਪਣੇ ਪੱਲਿਓਂ ਪੈਸੇ ਲਾ ਕੇ ਲੋਕਾਂ ਦੀ ਮਦਦ ਕਰਦਾ ਹੈ।
ਹੂੰ ਹੂੰ
You have seen Sanjeev Arora ji, airport ਦਾ ਕੰਮ ਕਰਾਇਆ, ਹੁਣ ਸਿਵਲ ਹਸਪੀਟਲ ਦਾ ਕਰਾਇਆ, continuously he is doing so many things for people.
ਹੂੰ ਹੂੰ
ਤੇ ਜੇ ਉਹ
ਕਿਹੜੀ ਪਾਰਟੀ ਦਾ ਲੀਡਰ ਤੁਹਾਨੂੰ ਗੁੰਡਾ ਲੱਗ ਰਿਹਾ?
See, the thing, everybody knows that, ਠੀਕ ਹੈ, it's not about, there are so many opposition parties here.
ਹਾਂ ਹਾਂ ਹਾਂ।
So ਮੈਂ ਤੇ ਇਹ ਗੱਲ ਕਹੂੰਗੀ ਕਿ ਲੋਕਾਂ ਦੀ ਪਰਸੈਪਸ਼ਨ ਦੀ ਗੇਮ ਹੁੰਦੀ ਹੈ।
ਹੂੰ ਹੂੰ
Politics is always about perception, and politics ਦੇ ਵਿੱਚ ਉਸ ਬੰਦੇ ਨੂੰ ਆਉਣਾ ਚਾਹੀਦਾ ਕਿ ਜਿਹੜਾ ਕਿ ਉਹ ਸੋਸ਼ਲ ਐਕਟਿਵਿਜ਼ਮ ਦੇ ਤੌਰ ਦੇ ਉੱਤੇ ਆਵੇ। ਆਈ ਥਿੰਕ ਹਰ ਇੱਕ ਬੰਦੇ ਨੂੰ ਹੀ ਆਪਣੀ ਸੁਸਾਇਟੀ ਵਿੱਚ ਸੋਸ਼ਲ ਐਕਟਿਵਿਸਟ ਹੋਣਾ ਚਾਹੀਦਾ, because ਜਿਹੜੀ ਸਾਡੀ ਸੁਸਾਇਟੀ 'ਚ ਜਿੰਨੇ ਵੀ ਕੰਮ ਪੈਂਦੇ ਆ, it's all about politics.
ਹੂੰ ਹੂੰ ਜੀ।
ਤੇ ਜੇ ਆਪਾਂ ਇਹ ਗੱਲ ਕਹੀਏ ਨਹੀਂ ਜੀ ਅਸੀਂ ਪੋਲਿਟਿਕਸ 'ਚ ਨਹੀਂ ਆਉਣਾ ਚਾਹੁੰਦੇ, ਅਸੀਂ ਇਨਵੋਲਵ ਨਹੀਂ ਹੈ, directly or indirectly you are involved in politics.
ਹੂੰ ਹੂੰ
So ਆਪਣੀ ਸੁਸਾਇਟੀ ਦਾ ਆਲਾ ਦੁਆਲਾ ਵਧੀਆ ਰੱਖਣ ਵਾਸਤੇ, ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣ ਵਾਸਤੇ, ਹੈਲਥ ਦਾਇਰੇ ਵਧੀਆ ਰੱਖਣ ਵਾਸਤੇ, you have to support a good leader.
ਹੂੰ ਹੂੰ ਹੂੰ
ਜਿਹੜਾ ਵਧੀਆ ਲੀਡਰ ਹੈ, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਵੀ ਕਿਸੇ ਵੀ ਇੱਕ ਨਿੱਕੇ ਪੈਸੇ ਦੀ ਕੋਈ ਕਰਪਸ਼ਨ ਨਹੀਂ ਹੈਗੀ।
ਜੀ।
It's not about party, sometime you should see the leader also, ਕਿ ਤੁਹਾਡੇ ਸਾਹਮਣੇ ਕਿਹੜਾ ਬੰਦਾ ਖੜਾ ਹੈ ਇਲੈਕਸ਼ਨ ਦੇ ਵਿੱਚ।
ਜੀ।
ਕੀ ਤੁਹਾਨੂੰ ਸੱਚੇ ਦਿਲੋਂ ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛੋ ਵੀ ਕੀ ਉਹ ਬੰਦਾ ਕਰਪਟ ਹੈ, ਕੀ ਬੰਦਾ ਉਹ ਪੈਸੇ ਖਾਊਗਾ? ਸਭ ਤੋਂ ਵੱਡੀ ਗੱਲ ਤੇ ਪੋਲਿਟਿਕਸ 'ਚ ਇਹੀ ਹੁੰਦੀ ਹੈ ਨਾ।
ਹੂੰ ਬਿਲਕੁਲ।
ਤੇ ਜਦੋਂ ਸੰਜੀਵ ਅਰੋੜਾ ਜੀ ਵਰਗੇ ਜਿਹੜੇ ਕਿ ਕਰੋੜਾਂ ਰੁਪਈਆ ਲੋਕਾਂ ਦੇ ਖਰਚ ਕਰ ਦਿੰਦੇ ਆ, ਤੇ ਮੈਨੂੰ ਲੱਗਦਾ ਮੇਰੇ ਦਿਲ 'ਚ ਨਾ ਜਿਹੜੀ ਰਿਸਪੈਕਟ ਰਤਨ ਟਾਟਾ ਵਾਸਤੇ ਸੀਗੀ ਨਾ, like I think all over India loves Ratan Tata.
ਹੂੰ ਹੂੰ ਜੀ। ਹਾਂ ਹਾਂ।
Why people love Ratan Tata? Because of his social work.
ਹੂੰ
He always do so. So the same way Sanjeev Arora ji is Ratan Tata for me.
ਹੂੰ
ਮੈਂ ਜਿੱਦਣ ਦੀ ਇਹ ਗੱਲ ਸੁਣੀ ਨਾ ਕਿ ਉਹਨਾਂ ਨੇ 14-15 ਕਰੋੜ ਦਾ ਇੰਜੈਕਸ਼ਨ ਹੀ ਕਿਸੇ ਬੱਚੀ ਦੀ ਜਾਨ ਬਚਾਉਣ ਵਾਸਤੇ ਲਵਾਤਾ, ਤੇ then I got so much impressed from his nature.
ਹੂੰ ਹੂੰ ਹੂੰ
And ਜਿੰਨੀ ਵਾਰੀ ਵੀ ਮੈਂ ਉਹਨਾਂ ਨੂੰ ਮਿਲੀ, he so grounded, he is so lovable.
ਜੀ।
ਮਤਲਬ ਉਹਨਾਂ ਨੂੰ ਕੋਈ ਨਹੀਂ ਹੈਗਾ ਕਿ ਮੈਂ ਇਹ ਤੋਂ ਫਾਇਦਾ ਕਰਨਾ ਹੈ। ਉਹ ਇਨਫੈਕਟ ਲੁਟਾ, ਮਤਲਬ ਕਰ ਰਹੇ ਆ ਲੋਕਾਂ ਵਾਸਤੇ।
ਹਾਂ। ਹਾਂ
He is such a humble personality. ਇੱਕ ਸੰਤ ਬੰਦਾ ਹੈ ਤੁਹਾਡੇ ਸਾਹਮਣੇ, ਇੱਕ ਬੰਨੇ ਸੰਤ ਹੈ, ਇੱਕ ਬੰਨੇ ਦੂਜੇ ਬੰਦੇ ਨੇ ਗੁੰਡਾ।
ਹਾਂ ਹਾਂ ਹਾਂ
ਤੁਸੀਂ ਆਪੇ ਚੂਜ਼ ਕਰ ਲਓ ਵੀ whom you gonna give your precious vote.
ਹਾਂ ਹਾਂ ਜੀ
So I believe ਕਿ ਨੰਬਰ 1, ਇੱਕ ਨੰਬਰ ਦੇ ਉੱਤੇ ਵੋਟ ਪਾਓ, ਝਾੜੂ ਜਿਤਾਓ, ਸੰਜੀਵ ਅਰੋੜਾ ਜੀ ਨੂੰ ਬੇਸਿਕਲੀ ਜਿਤਾਓ।
ਹੂੰ
ਚਿਹਰਾ ਬਹੁਤ ਇੰਪੋਰਟੈਂਟ ਹੁੰਦਾ ਹੈ ਐਂਡ ਚਿਹਰਾ is the best ਚਿਹਰਾ ਫॉर ਲੁਧਿਆਣਾ ਵੈਸਟ।
ਹਾਂ ਹਾਂ। ਮੈਮ, ਵਿਰੋਧੀ ਕਹਿ ਰਹੇ ਨੇ ਕਿ ਸੰਜੀਵ ਅਰੋੜਾ ਨੂੰ ਮਿਲਣਾ ਬਹੁਤ ਔਖਾ ਹੋ ਜਾਏਗਾ ਜੇਕਰ ਤੁਸੀਂ ਉਹਨਾਂ ਨੂੰ ਜਿਤਾ ਦਿੰਦੇ ਹੋ। ਉਹ ਬਹੁਤ ਅਮੀਰ ਨੇ, ਉਹ ਦਿੱਲੀ ਚੱਲ ਜਾਣਗੇ, ਉਹਨਾਂ ਨੂੰ ਮਿਲਣਾ ਬਹੁਤ ਔਖਾ ਹੋ ਜਾਏਗਾ। ਸਾਡੇ ਘਰ ਦੀ ਬੈਲ ਮਾਰੋ, 10 ਕਦਮਾਂ ਤੇ ਡਰਾਇੰਗ ਰੂਮ ਆ, ਅਸੀਂ ਤਾਂ ਤੁਹਾਨੂੰ ਇੱਥੇ ਹੀ ਮਿਲਾਂਗੇ। ਰਾਤ ਨੂੰ 12 ਵਜੇ ਫੋਨ ਕਰ ਲਿਓ, ਅਸੀਂ ਤਾਂ ਚੱਕਾਂਗੇ ਤੁਹਾਡੇ ਫੋਨ।
ਉਹਨਾਂ ਨੂੰ ਕਹੋ ਤੁਸੀਂ ਚੱਕੋਗੇ ਤੇ ਕੰਮ ਵੀ ਲੋਕਾਂ ਦੇ ਨਹੀਂ ਕਰੋਗੇ, ਠੀਕ ਹੈ, ਝੂਠੇ ਵਾਅਦੇ ਕਰਕੇ ਭੇਜ ਦੋਗੇ ਹੈਂ।
ਹਾਂ
ਜਿੱਥੇ ਕਿਤੇ ਲਾਲ ਲਕੀਰ ਵਾਲੇ ਘਰ ਦਾ ਤੁਹਾਨੂੰ ਪਤਾ ਲੱਗੂਗਾ, ਸਭ ਤੋਂ ਪਹਿਲਾਂ ਤੁਸੀਂ ਖੁਦ ਸੈਟਿੰਗ ਕਰੋਗੇ, ਜਾ ਕੇ 50 ਲੱਖ ਚ ਖੁਦ ਖਰੀਦੋਗੇ, ਫਿਰ ਦੂਜੇ ਬੰਦੇ ਨੂੰ ਬੇਵਕੂਫ ਬਣਾਓਗੇ, ਉਹ ਹੀ ਕਰੋੜਾਂ ਦੀ ਜਾਇਦਾਦ ਦੀ ਰਜਿਸਟਰੀ ਸਰਕਾਰ ਵੱਲੋਂ ਆਪਣੇ ਨਾਮ ਤੇ ਕਰਾਓਗੇ।
ਹਾਂ
ਇਹ ਫਰਕ ਹੈ ਸੰਜੀਵ ਅਰੋੜਾ 'ਚ ਤੇ ਤੁਹਾਡੇ 'ਚ।
ਹਾਂ ਹੂੰ ਹਾਂ
ਉਹਨੂੰ ਪੈਸੇ ਦੀ ਲੋੜ ਨਹੀਂ, ਤੁਹਾਡੇ ਵਰਗਿਆਂ ਨੂੰ ਪੈਸੇ ਦੀ ਲੋੜ ਹੈ, ਇਸ ਕਰਕੇ ਤੁਸੀਂ ਸੱਤਾ 'ਚ ਆ ਰਹੇ ਹੋ, ਠੀਕ ਹੈ ਨਾ? ਇਹ ਫਰਕ ਹੈ। ਉਹਨੇ ਤੇ ਪਤਾ ਨਹੀਂ ਕਿੰਨੇ ਲੋਕੀ, ਉਹਨਾਂ ਦੀ ਪੂਰੀ ਫੈਮਿਲੀ, ਉਹਨਾਂ ਦੇ ਨੈਫਿਊਜ਼, ਉਹਨਾਂ ਦੀ wife, she is on the ground, everybody, ਉਹਨਾਂ ਦੀ daughter, she is on the ground, each and everybody is on the ground.
ਹੂੰ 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 ਹੂੰ
ਉਹਨਾਂ ਨੂੰ ਤੇ ਸਿਰਫ ਇੱਕ ਗੱਲ ਕਹਿਣ ਦੀ ਲੋੜ ਹੈ ਸਾਰੇ ਕੰਮ ਕਰਾਉਣ ਵਾਸਤੇ, ਠੀਕ ਹੈ। ਉਹਨਾਂ ਦੇ ਦਿਲ ਦੇ ਵਿੱਚ ਤੇ ਇੱਕ ਪ੍ਰਤੀ ਵੀ ਲਾਲਚ ਨਹੀਂ ਹੈਗਾ।
ਹੂੰ
ਤੁਹਾਡੇ ਡਰਾਇੰਗ ਰੂਮਾਂ ਦੇ ਵਿੱਚ ਲੋਕੀ ਬਹਿ ਕੇ ਵੀ ਕਰ ਲੈਣਗੇ, ਸੱਤਾ 'ਚ ਤੁਸੀਂ ਹੈਗੇ ਨਹੀਂ, ਕੰਮ ਤੁਸੀਂ ਕੋਈ ਲੋਕਾਂ ਦਾ ਕਰਾ ਨਹੀਂ ਸਕਦੇ।
ਹੂੰ ਹੂੰ
ਸਭ ਤੋਂ ਜ਼ਿਆਦਾ ਇੰਪੋਰਟੈਂਟ ਕੀ ਹੁੰਦਾ ਹੈ? ਸੱਤਾ 'ਚ ਜਿਹਦੀ ਸਰਕਾਰ ਹੈ ਉਹਦੇ ਕੰਮ ਹੁੰਦੇ ਆ, ਠੀਕ ਹੈ।
ਜੀ।
ਸੱਤਾ 'ਚ ਪਾਰਟੀ ਆਮ ਆਦਮੀ ਪਾਰਟੀ ਹੈ, ਤੁਹਾਨੂੰ ਲੋਕੀ ਜਿਤਾ ਕੇ ਕੀ ਕਰ ਲੈਣਗੇ? ਤੁਸੀਂ ਇੱਕ ਸੀਟ ਦੀ ਕੀ ਮਾਰ ਕਰ ਲੋਗੇ ਜਾ ਕੇ?
ਹੂੰ ਹੂੰ
ਕਿੱਥੋਂ ਕੰਮ ਕਰਾਓਗੇ? ਕਿਹੜੇ ਮੰਤਰੀ ਤੋਂ ਕੰਮ ਕਰਾਓਗੇ? ਹੋਣਗੇ ਤੁਹਾਡੇ ਕੰਮ? ਜਿਹੜੀ ਪਾਰਟੀ ਬੈਠੀ ਹੈ ਸੱਤਾ ਦੇ ਵਿੱਚ ਉਹਦੇ ਕੰਮ ਹੁੰਦੇ ਆ ਨਾ ਬੇਸਿਕਲੀ ਦੇਖਿਆ ਜਾਵੇ ਤੇ।
ਹੂੰ ਹੂੰ
ਦੂਜੀ ਗੱਲ ਇਹ ਕਿ ਸੰਜੀਵ ਅਰੋੜਾ ਜੀ ਜਦੋਂ ਇੱਥੋਂ ਇਲੈਕਸ਼ਨ ਲੜ ਰਹੇ, ਜੇ ਉਹ ਬਿਨਾਂ ਪੋਲਿਟਿਕਸ 'ਚ ਆਇਆ ਲੋਕਾਂ ਦੇ ਇੰਨੇ ਕੰਮ ਕਰਾ ਸਕਦੇ ਆ, ਰੋਜ਼ ਹਰ ਇੱਕ ਵਾਰਡ 'ਚ ਕੰਮ ਹੋ ਰਿਹਾ।
ਹੂੰ
ਅਸੀਂ ਤੇ ਤੁਹਾਡੇ ਵਰਗੇ ਹੈਗੇ ਹੀ ਨਹੀਂ ਇਹ ਕਹੀਏ ਕਿ ਅੱਜ ਅਸੀਂ ਜੀ ਜਦੋਂ ਇਲੈਕਸ਼ਨ ਲੜਾਂਗੇ, ਜਿੱਤਾਂਗੇ, ਉਦੋਂ ਲੋਕਾਂ ਦੇ ਕੰਮ ਕਰਾਵਾਂਗੇ।
ਹੂੰ
ਅਸੀਂ ਤੇ ਆਲਰੇਡੀ ਲੋਕਾਂ ਦੇ ਕੰਮ ਕਰਾ ਰਹੇ ਹਾਂ, ਲੋਕੀ ਆਲਰੇਡੀ ਸੈਟੀਸਫਾਈਡ ਹੈ ਸਾਡੇ ਤੋਂ, ਠੀਕ ਹੈ ਨਾ।
ਹੂੰ
ਅਸੀਂ ਤੇ ਨਾ ਤੁਹਾਡੇ ਵਾਂਗੂ ਮਤਲਬ ਝੂਠੇ ਵਾਅਦੇ ਤੇ ਕਰਦੇ ਨਹੀਂ।
ਜੀ। ਜੇ ਸੰਜੀਵ ਅਰੋੜਾ ਨਾ ਆਏ, ਨਹੀਂ ਹੋਣਗੇ ਹਲਕੇ ਵਾਲਿਆਂ ਦੇ ਕੰਮ?
ਦੇਖੋ, ਇਹ ਪੋਸੀਬਲ ਹੀ ਨਹੀਂ ਹੈਗਾ।
ਹਾਂ
ਆਲਰੇਡੀ ਹਲਕੇ ਦੇ ਜਿਹੜੇ ਕੰਮ ਹੈ ਆਲਰੇਡੀ ਹੋ ਰਹੇ ਨੇ, ਠੀਕ ਹੈ।
ਜੀ, ਬਿਲਕੁਲ।
It's not about ਕਿ ਸੰਜੀਵ ਅਰੋੜਾ ਜੀ ਨਹੀਂ ਆਏ।
ਹੂੰ
ਸੰਜੀਵ ਅਰੋੜਾ ਜੀ ਦਾ ਘਰ ਇੱਥੇ ਹੈ, ਉਹਨਾਂ ਦੀ ਫੈਮਿਲੀ ਇੱਥੇ ਹੈ।
ਹੂੰ
ਐਂਡ ਜਦੋਂ ਵੀ ਕੋਈ ਐਮਐਲਏ ਕਿਤੇ ਜਾਂਦਾ, ਉਹਦੀ ਜਗ੍ਹਾ ਦੇ ਉੱਤੇ ਉਹਦਾ ਪੂਰੀ ਕੋਈ ਸਿਸਟਮ ਬੈਠਾ ਹੁੰਦਾ ਹੈ ਜਿਹੜੇ ਕੰਮ ਕਰਦਾ ਹੈ, ਠੀਕ ਹੈ।
ਹੂੰ ਹੂੰ ਬਿਲਕੁਲ।
ਔਰ ਆਲਰੇਡੀ ਜਦੋਂ ਸੰਜੀਵ ਅਰੋੜਾ ਜੀ ਨੇ ਕਰੋੜਾਂ ਰੁਪਈਆ ਲੋਕਾਂ ਤੇ ਲਾਤਾ, ਜਦੋਂ ਅਸੀਂ ਸੰਜੀਵ, ਮੈਂ ਹੁਣ ਬਾਰ-ਬਾਰ ਨਾ ਰਿਪੀਟ ਨਹੀਂ ਕਰਨਾ ਚਾਹੁੰਦੀ ਇੱਕੋ ਗੱਲ ਨੂੰ, ਜਦੋਂ ਸੰਜੀਵ ਅਰੋੜਾ ਜੀ ਪੋਲਿਟਿਕਸ 'ਚ ਨਹੀਂ ਸੀਗੇ ਉਦੋਂ ਹੀ ਉਹ 14-15 ਕਰੋੜ ਦਾ ਕਿਸੇ ਨੂੰ ਇੰਜੈਕਸ਼ਨ ਲਗਵਾ ਰਿਹਾ ਹੈ, ਤੇ ਕੀ ਗੱਲ ਉਦੋਂ ਵੀ ਸੰਜੀਵ ਅਰੋੜਾ ਜੀ ਨੂੰ ਕਿਸੇ ਨੇ ਅਪਰੋਚ ਕੀਤਾ ਹੀ ਹੋਣਾ ਹੈ ਨਾ।
ਹੂੰ ਜੀ। ਹੂੰ ਹਾਂ
ਅੱਜ ਸੰਜੀਵ ਅਰੋੜਾ ਨੂੰ ਏਅਰਪੋਰਟ ਬਣਾਉਣ ਦੀ ਕੀ ਲੋੜ ਸੀਗੀ? ਸੰਜੀਵ ਅਰੋੜਾ ਜੀ ਨੂੰ ਸਿਵਲ ਹਸਪੀਟਲ ਨੂੰ ਠੀਕ ਕਰਾ ਕੇ ਕੰਮ ਕਰਾਉਣ ਦੀ ਕੀ ਲੋੜ ਪੈ ਗਈ ਸੀਗੀ? So if somebody is doing this ਨਾ, you should respect that person, ਠੀਕ ਹੈ? ਔਰ ਚੰਗੇ ਬੰਦਿਆਂ ਨੂੰ ਪੋਲਿਟਿਕਸ 'ਚ ਆਉਣਾ ਚਾਹੀਦਾ ਹੈ। ਜੇ ਚੰਗੇ ਬੰਦੇ ਆਉਂਦੇ, ਉਹਦੀ ਕਦਰ ਕਰੋ, ਠੀਕ ਹੈ? ਜਿਸ ਤਰੀਕੇ ਦੇ ਨਾਲ ਤੁਸੀਂ ਰਤਨ ਟਾਟਾ ਦੀ ਰਿਸਪੈਕਟ ਕਰਦੇ ਹੋ ਨਾ ਦਿਲੋਂ, ਰਤਨ ਟਾਟਾ ਜੀ ਤੇ ਸਾਰਿਆਂ ਨੂੰ ਨਹੀਂ ਨਾ ਮਿਲਦੇ ਸੀਗੇ, ਤੇ ਕੰਮ ਕਿਵੇਂ ਹੁੰਦੇ ਸੀਗੇ ਉਹਨਾਂ ਦੇ? ਕੌਣ ਕਰਦਾ ਸੀਗਾ ਉਹਨਾਂ ਦੇ ਕੰਮ? ਉਹਨਾਂ ਦਾ ਹੁਕਮ ਹੁੰਦਾ ਸੀਗਾ, ਸਾਰੀ ਟੀਮ ਕੰਮ ਕਰਦੀ ਸੀ। ਇਸੇ ਤਰੀਕੇ ਦੇ ਨਾਲ ਹੈ ਨਾ ਕੰਮ। ਤੁਹਾਨੂੰ ਕੰਮ ਨਾਲ ਮਤਲਬ ਹੋਣਾ ਚਾਹੀਦਾ ਹੈ, ਤੁਹਾਨੂੰ ਕਿਸ ਚੀਜ਼ ਦੇ ਨਾਲ ਮਿਲਦੇ ਵੀ ਆ ਉਹ ਵਿਚਾਰੇ। ਮੈਂ ਤੇ ਕਹਿੰਦੀ ਹਰ ਕਿਤੇ ਤੁਰੇ ਫਿਰ ਰਹੇ ਆ, ਹਰ ਕਿਤੇ ਜਾ ਰਹੇ ਆ, ਉਹ ਇੱਥੋਂ ਦੇ ਨੇ, ਰਾਈਟ? ਸੋ ਮੈਨੂੰ ਲੱਗਦਾ ਚੰਗੇ ਲੋਕਾਂ ਦੀ ਕਦਰ ਕਰਨੀ।